ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਅਧਿਆਤਮਿਕ ਮੰਡਲ ਦੇ ਚਾਰ ਪੜਾਅ ਜਿਸ ਬਾਣੀ ਦੇ ਵਿੱਚ ਵਰਣਨ ਕੀਤੇ ਨੇ, ਇਹਨੂੰ ਅਸੀਂ ਲਾਵਾਂ ਦਾ ਪਾਠ ਕਹਿੰਦੇ ਹਾਂ। ਵੈਸੇ ਇਸ ਦੇ ਉੱਤੇ ਹੈਡਿੰਗ ਲਾਵਾਂ ਨਹੀਂ ਹੈ, ਹੈਡਿੰਗ ਤੇ ਨਹੀਂ ਹੈ ਸੂਹੀ ਮਹੱਲਾ ਚੌਥਾ, ਅਨੁਮਾਨ ਲਾਵਾਂ ਨਹੀਂ ਹੈ। ਦੂਸਰਾ, ਇਹ ਚਾਰ ਪੜਾਅ ਅਧਿਆਤਮਿਕ ਮੰਡਲ ਦੇ ਨੇ। ਵਿਆਹ ਦੇ ਵਿੱਚ ਪੰਥਕ ਫੈਸਲੇ ਮੁਤਾਬਕ ਅਸੀਂ ਇਹ ਚਾਰ ਲਾਵਾਂ ਦਾ ਪਾਠ ਕਰਦੇ ਹਾਂ। ਆਤਮਾ ਤੇ ਪਰਮਾਤਮਾ ਦੇ ਮਿਲਣ ਦਾ ਇਹਨਾਂ ਚਾਰ ਪੜਾਵਾਂ ਦੇ ਵਿੱਚ ਜ਼ਿਕਰ ਹੈ, ਜਿਸ ਨੂੰ ਅਸੀਂ ਸਮਾਜਿਕ ਤੌਰ ਤੇ ਪੰਥਕ ਫੈਸਲੇ ਦੇ ਮੁਤਾਬਕ ਇਸਤਰੀ ਤੇ ਪੁਰਸ਼ ਦੇ ਮੇਲ ਦੇ ਚੋਂ ਇਹਨਾਂ ਲਾਵਾਂ ਦਾ ਪਾਠ ਕਰਦੇ ਹਾਂ। ਇਹਨਾਂ ਨੂੰ ਉਸ ਅਨੰਦ ਕਾਰਜ ਦੇ ਵਿੱਚ ਸ਼ੁਮਾਰ ਕਰਦੇ ਹਾਂ ਪੰਥਕ ਫੈਸਲੇ ਮੁਤਾਬਕ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਇਸ ਦੇ ਵਿੱਚ ਦੱਸਦੇ ਨੇ, ਮਨੁੱਖ ਧਰਮ ਦੇ ਮਾਰਗ ਤੇ ਕਿਹੜੇ ਪੜਾਅ ਤੇ ਹੈ। ਸਰੀਰ ਨੂੰ ਵੇਖ ਕੇ ਪਤਾ ਚੱਲ ਜਾਂਦਾ ਹੈ ਇਹ ਅਜੇ ਪਹਿਲੇ ਪੜਾਅ ਤੇ ਬੱਚਾ ਹੈ, ਇਹ ਦੂਜੇ ਪੜਾਅ ਤੇ ਪਹੁੰਚ ਗਿਆ ਜਵਾਨ ਹੈ, ਇਹ ਤੇ ਤੀਜੇ ਪੜਾਅ ਤੇ ਪਹੁੰਚ ਗਿਆ ਬਿਲਕੁਲ ਬੁੱਢਾ ਹੋ ਗਿਆ, ਬਿਰਧ ਹੋ ਗਿਆ। ਸਰੀਰ ਅੱਖਾਂ ਨਾਲ ਦੇਖ ਕੇ ਤੇ ਸਰੀਰ ਦੇ ਪੜਾਅ ਬਾਰੇ ਅਸੀਂ ਦੱਸ ਦਿੰਦੇ ਹਾਂ। ਇਸ ਮਨੁੱਖ ਦਾ ਧਿਆਨ ਧਰਮ ਦੇ ਮਾਰਗ ਤੇ ਕਿਹੜੇ ਪੜਾਅ ਤੇ ਹੈ, ਕਿਸ ਤਰ੍ਹਾਂ ਦੱਸੋਗੇ? ਸਿਰਫ ਮਨੁੱਖ ਆਪਣੇ ਬਾਰੇ ਜਾਣ ਸਕਦਾ ਹੈ ਕਿ ਮੇਰਾ ਧਿਆਨ ਕਿਹੜੇ ਪੜਾਅ ਤੇ ਹੈ। ਧਿਆਨ ਚਲਿਆ ਵੀ ਹੈ ਕਿ ਨਹੀਂ, ਇਹ ਵੀ ਦੇਖ ਸਕਦਾ ਹੈ। ਔਰ ਇਹਨੂੰ ਦੇਖਣ ਵਾਸਤੇ ਵੀ ਥੋੜੀ ਗਹਿਰਾਈ ਚਾਹੀਦੀ ਹੈ, ਥੋੜੀ ਗਹਿਰਾਈ ਚਾਹੀਦੀ ਹੈ। ਦੂਸਰਾ ਨੁਕਤਾ ਮੈਂ ਅਰਜ਼ ਕਰਾਂ, ਜੈਸੇ ਜੈਸੇ ਧਿਆਨ ਗਹਿਰਾ ਹੁੰਦਾ ਹੈ ਵੈਸੇ ਵੈਸੇ ਗਿਆਨ ਉੱਚਾ ਉੱਠਦਾ ਹੈ। ਧਿਆਨ ਦੀ ਗਹਿਰਾਈ ਗਿਆਨ ਦੀ ਉੱਚਤਾ ਨੂੰ ਜਨਮ ਦਿੰਦੀ ਹੈ। ਬਹੁਤ ਵੱਡਾ ਉੱਥੇ ਗਿਆਨ ਹੋਵੇਗਾ ਜਿੱਥੇ ਧਿਆਨ ਗਹਿਰਾ ਹੋਵੇਗਾ। ਧਿਆਨ ਦੀ ਗਹਿਰਾਈ ਨੂੰ ਕਿਸ ਤਰ੍ਹਾਂ ਨਾਪਾਂਗੇ? ਗਿਆਨ ਤੋਂ ਨਾਪਾਂਗੇ, ਉਂਝ ਨਹੀਂ। ਆਮ ਤਰਕ ਬੁੱਧੀ ਰੱਖਣ ਵਾਲਾ ਕਹਿ ਸਕਦਾ ਇੱਕੋ ਹੀ ਅਰਥ ਹੋ ਸਕਦੇ ਨੇ, ਇਤਨੇ ਸਾਰੇ ਨਹੀਂ ਹੋ ਸਕਦੇ, ਇਤਨੇ ਸਾਰੇ ਹੀ ਹੋ ਸਕਦੇ ਨੇ, ਸਾਰੇ ਹੀ ਹੋ ਸਕਦੇ ਨੇ। ਕੋਈ ਪਹਿਲੇ ਪੜਾਅ ਤੱਕ ਆਪਣੇ ਧਿਆਨ ਨੂੰ ਲੈ ਗਿਆ ਹੈ ਤਾਂ ਉਹਦਾ ਗਿਆਨ ਵੀ ਪਹਿਲੇ ਹੀ ਪੜਾਅ ਦਾ ਹੋਵੇਗਾ।
ਕਿਸੇ ਦਾ ਧਿਆਨ ਦੂਜੇ ਪੜਾਅ ਤੇ ਚਲਾ ਗਿਆ, ਉਹਦਾ ਗਿਆਨ ਦੂਜੇ ਪੜਾਅ ਦੀਆਂ ਗੱਲਾਂ ਕਰੇਗਾ। ਕਿਸੇ ਦਾ ਧਿਆਨ ਤੀਸਰੇ ਪੜਾਅ ਤੇ ਚਲਾ ਗਿਆ, ਉਹਦਾ ਗਿਆਨ ਤੇ ਬੁਲੰਦੀਆਂ ਨੂੰ ਛੂਵੇਗਾ, ਪਰ ਜਿਹਦਾ ਧਿਆਨ ਚੌਥੇ ਪੜਾਅ ਆਪਣੇ ਘਰ ਪਹੁੰਚ ਗਿਆ, ਉਹਦੇ ਗਿਆਨ ਦੇ ਸਾਖਸ਼ਾਤ ਭਗਵਾਨ ਝਲਕੇਗਾ, ਪ੍ਰਗਟ ਹੋਵੇਗਾ। ਇਹ ਵੀ ਮੈਂ ਅਰਜ਼ ਕਰਾਂ। ਔਰ ਇਹ ਇਤਨਾ ਸੂਖਸ਼ਮ ਮਜ਼ਮੂਨ ਹੈ ਜਿਹਨੂੰ ਸਮਝਣ ਵਾਸਤੇ ਵੀ ਇਹ ਰਸਤਾ, ਇਹ ਮਾਰਗ, ਇਸ ਨੂੰ ਸਮਝਣ ਵਾਸਤੇ ਵੀ ਥੋੜ੍ਹੀ ਤੇ ਇਕਾਗਰਤਾ ਚਾਹੀਦੀ ਹੈ। ਧਾਰਮਿਕ ਜਗਤ ਦੇ ਵਿੱਚ ਇੱਕ ਹੋਰ ਵੀ ਅਣਗਹਿਲੀ ਦੇਖੀ ਗਈ ਹੈ। ਜੈਸੇ ਸੰਗੀਤ ਦੇ ਸੰਬੰਧ ਵਿੱਚ, ਕਿਸੇ ਰਾਗ ਦੇ ਸੰਬੰਧ ਵਿੱਚ ਉਹੀ ਮਨੁੱਖ ਰਾਏ ਦੇ ਸਕਦਾ ਹੈ ਜੋ ਰਾਗ ਦੇ ਸੰਬੰਧ ਵਿੱਚ ਜਾਣਦਾ ਹੈ, ਸੰਗੀਤ ਦੇ ਸੰਬੰਧ ਵਿੱਚ ਜਾਣਕਾਰੀ ਰੱਖਦਾ ਹੈ। ਉਹ ਕਹਿ ਸਕਦਾ ਹੈ ਜੋ ਰਾਗ ਤੂੰ ਗਾਇਨ ਕਰ ਰਿਹਾ ਸੀ ਇਹਦੇ 'ਚ ਇਹ ਸੁਰ ਨਹੀਂ ਲੱਗਦੀ ਜੋ ਤੂੰ ਲਾਈ ਹੈ। ਉਹਨੂੰ ਸਮਝ ਹੈ, ਉਹ ਕਹਿ ਸਕਦਾ ਹੈ। ਔਰ ਉਹ ਇਹ ਵੀ ਰਾਏ ਦੇ ਸਕਦਾ ਹੈ, ਰਾਗ ਤੇ ਤੂੰ ਸ਼ੁੱਧ ਗਾਇਆ ਹੈ, ਬੜਾ ਸੋਹਣਾ ਗਾਇਆ ਹੈ, ਬਾ ਕਮਾਲ ਢੰਗ ਨਾਲ ਗਾਇਆ ਹੈ, ਪਰ ਇਹ ਰਾਗ ਸਮੇਂ ਦਾ ਰਾਗ ਨਹੀਂ ਸੀ, ਵਕਤ ਦਾ ਰਾਗ ਨਹੀਂ ਸੀ। ਇਸ ਤਰ੍ਹਾਂ ਦੀ ਰਾਏ ਕੌਣ ਦੇ ਸਕਦਾ ਹੈ? ਜੋ ਰਾਗ ਦੇ ਸੰਬੰਧ ਵਿੱਚ ਜਾਣਦਾ ਹੈ, ਜਾਣਦਾ ਹੈ। ਇਸ ਵਾਸਤੇ ਅਸੀਂ ਕੁਛ ਵੀ ਕੰਮ ਕਰਾਉਣਾ ਚਾਹੁੰਦੇ ਹਾਂ, ਉਸ ਕੰਮ ਦਾ ਜਿਹੜਾ ਗਿਆਨੀ ਹੈ ਉਸੇ ਕੋਲ ਕਰਾਉਂਦੇ ਹਾਂ। ਜਿਵੇਂ ਮੋਟਰ ਖਰਾਬ ਹੋ ਗਈ ਹੈ ਕਾਰ, ਤੇ ਅਸੀਂ ਕੋਈ ਡੈਂਟਿਸਟ ਕੋਲ ਥੋੜ੍ਹੀ ਲੈ ਜਾਂਦੇ ਹਾਂ ਵੀ ਜ਼ਰਾ ਸਾਡੀ ਕਾਰ ਠੀਕ ਕਰ ਦੇ, ਮੋਟਰ ਮਕੈਨਿਕ ਕੋਲ ਲੈ ਜਾਂਦੇ ਹਾਂ। ਤੇ ਆਪਣਾ ਦੰਦ ਕਿਧਰੇ ਖਰਾਬ ਹੋਵੇ ਤੇ ਦੁਖਦਾ ਹੋਵੇ ਤਾਂ ਫਿਰ ਮੋਟਰ ਮਕੈਨਿਕ ਕੋਲ ਥੋੜ੍ਹੀ ਜਾਂਦੇ ਹਾਂ, ਦੇਖ ਮੇਰਾ ਦੰਦ ਜ਼ਰਾ ਠੀਕ ਕਰ। ਜਿਸ ਹਥੌੜੇ ਨਾਲ ਉਹ ਗੱਡੀ ਠੀਕ ਕਰਦਾ ਹੋਵੇਗਾ ਉਸੇ ਨਾਲ ਸਾਰੇ ਦੰਦ ਤੋੜ ਕੇ ਰੱਖ ਦੇਗਾ। ਦੰਦ ਖਰਾਬ ਹੈ, ਡੈਂਟਿਸਟ ਕੋਲ ਜਾਂਦੇ ਹਾਂ। ਮੋਟਰ ਖਰਾਬ ਹੈ, ਮੋਟਰ ਮਕੈਨਿਕ ਕੋਲ ਜਾਂਦੇ ਹਾਂ। ਕੋਈ ਮੋਟਰ ਮਕੈਨਿਕ ਡੈਂਟਿਸਟ ਨੂੰ ਸਲਾਹ ਮਸ਼ਵਰਾ ਨਹੀਂ ਦਿੰਦਾ, ਤੇ ਕੋਈ ਡੈਂਟਿਸਟ ਵੀ ਮੋਟਰ ਮਕੈਨਿਕ ਨੂੰ ਸਲਾਹ ਨਾ ਦੇ ਸਕਦਾ ਨਾ ਦਿੰਦਾ ਵੀ ਤੂੰ ਇੰਜ ਠੀਕ ਕਰ, ਉਹ ਜਾਣਦਾ ਹੀ ਨਹੀਂ। ਧਰਮ ਦੇ ਸੰਬੰਧ ਵਿੱਚ ਮੈਂ ਉਹ ਦੇਖਿਆ, ਜਣਾ ਖਣਾ ਸਲਾਹ ਮਸ਼ਵਰਾ ਦਿੰਦਾ ਜਿਹਨੂੰ ਧਰਮ ਦੇ ਸੰਬੰਧ ਵਿੱਚ ਕੱਖ ਵੀ ਨਹੀਂ ਪਤਾ। ਅੱਜ ਤੱਕ ਮੈਂ ਇਹ ਦੇਖਿਆ, ਆਪਣੀ ਉਹ ਰਾਏ ਦਿੰਦੇ ਨੇ, ਬੜੇ ਜ਼ੋਰ ਨਾਲ ਦਿੰਦੇ ਨੇ, ਜਦ ਕਿ ਧਰਮ ਦੇ ਪ੍ਰਥਮ ਸਮਝ ਕੋਈ ਨਹੀਂ, ਧਿਆਨ ਦਾ ਚੱਲਣਾ ਤੇ ਹੋਰ ਗੱਲ, ਅਜੇ ਉਸ ਰਸਤੇ ਦੀ ਸਮਝ ਵੀ ਕੋਈ ਨਹੀਂ। ਅਜੇ ਤੇ ਇਤਨਾ ਵੀ ਨਹੀਂ ਪਤਾ ਕਿ ਧਰਮ ਧਿਆਨ ਸਾਧਨਾ ਹੈ, ਭਾਵ ਧਰਮ ਮਨ ਦੀ ਸਾਧਨਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾ ਦੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਇਸ ਵਾਸਤੇ ਜ਼ਿੰਦਗੀ ਦੇ ਕਿਸੇ ਸ਼ੋਬੇ ਦੇ ਗਿਆਨ ਦੇ ਚ ਇਤਨਾ ਕਲੇਸ਼ ਨਹੀਂ ਜਿਤਨਾ ਧਰਮ ਦੇ ਸੰਬੰਧ ਵਿੱਚ ਕਲੇਸ਼ ਹੈ। ਬੜਾ ਭਾਰੀ ਕਲੇਸ਼ ਹੈ। ਜੈਸੇ ਇਸਲਾਮ ਨੂੰ ਲੈ ਲਓ, ਸ਼ੀਆ ਸੁੰਨੀ ਹਰ ਸਾਲ ਲੜ ਪੈਂਦੇ ਨੇ। ਤੋ ਹੈ ਕਿ ਕੁਝ ਵਿਚਾਰਾਂ ਦਾ ਹੀ ਮਤਭੇਦ ਹੈ, ਔਰ ਇਹ ਮਤਭੇਦ ਦੱਸਦਾ ਪਿਆ ਧਿਆਨ ਨਹੀਂ ਚੱਲਿਆ। ਕਿਉਂ? ਧਿਆਨ ਦੇ ਚਲਦਿਆਂ ਮਤਭੇਦ ਮਿਟਦੇ ਨੇ। ਧਿਆਨ ਦੇ ਚਲਦਿਆਂ ਮਨੁੱਖ ਨੂੰ ਧਿਆਨੀ ਦੇ ਦੇ ਉੱਪਰ ਸ਼ਰਧਾ ਆਉਂਦੀ ਹੈ, ਅਗਿਆਨੀ ਦੇ ਉੱਤੇ ਦਇਆ ਆਉਂਦੀ ਹੈ, ਉਹ ਝਗੜਦਾ ਨਹੀਂ ਹੈ। ਇੱਕ ਨੂੰ ਵੇਖ ਕੇ ਉਹਦੇ ਅੰਦਰ ਸ਼ਰਧਾ ਪੈਦਾ ਹੋ ਜਾਂਦੀ ਹੈ ਵੀ ਇਹ ਤੇ ਗਿਆਨੀ ਹੈ ਤੇ ਧਰਮ ਦੇ ਸੰਬੰਧ ਵਿੱਚ ਅੱਗੇ ਹੈ। ਇੱਕ ਅਗਿਆਨੀ ਹੈ, ਉਹਨੂੰ ਵੇਖ ਕੇ ਉਹਨੂੰ ਤਰਸ ਆਉਂਦਾ ਹੈ, ਦਇਆ ਆਉਂਦੀ ਹੈ, ਵਿਚਾਰਾ ਨਾ ਸਮਝ ਹੈ, ਇਹਦਾ ਧਿਆਨ ਨਹੀਂ ਚੱਲਿਆ। ਇਹ ਧਾਰਮਿਕ ਮਨੁੱਖ ਤੇ ਪਹਿਚਾਣ ਹੈ। ਸਿਆਣੇ ਤੇ ਉੱਤੇ ਉਸਦੀ ਸ਼ਰਧਾ ਆ ਜਾਂਦੀ ਹੈ, ਮੂਰਖ ਦੇ ਉੱਤੇ ਉਸਦੀ ਦਇਆ ਹੋ ਜਾਂਦੀ ਹੈ। ਸੰਤੋਖੀ ਦੇ ਉੱਤੇ ਉਹਦੀ ਸ਼ਰਧਾ ਆ ਜਾਂਦੀ ਹੈ, ਲੋਭੀ ਦੇ ਉੱਤੇ ਉਹ ਦਇਆ ਕਰਨ ਲੱਗ ਪੈਂਦਾ। ਸਦਾਚਾਰੀ ਦੇ ਉੱਤੇ ਉਸਦੀ ਸ਼ਰਧਾ ਆ ਜਾਂਦੀ ਹੈ, ਦੁਰਾਚਾਰੀ ਤੇ ਉਹ ਦਇਆ ਕਰਦਾ ਹੈ। ਮਹਾਨ ਦਾਨੀ ਦੇ ਉੱਤੇ ਉਸਦੀ ਸ਼ਰਧਾ ਆ ਜਾਂਦੀ ਹੈ, ਬੇਈਮਾਨ ਠੱਗ ਚੋਰ ਦੇ ਉੱਤੇ ਦਇਆ ਆ ਜਾਂਦੀ ਹੈ। ਕਿਸੇ ਸੰਤ ਬ੍ਰਹਮ ਗਿਆਨੀ ਨੇ ਅੱਜ ਤੱਕ ਚੋਰ ਨੂੰ ਨਾ ਮਾਰਿਆ ਨਾ ਸਜ਼ਾ ਦਿੱਤੀ ਹੈ। ਅਗਰ ਕਿਸੇ ਨੇ ਦਿੱਤੀ ਹੋਵੇਗੀ ਤਾਂ ਚੋਰ ਹੀ ਚੋਰਾਂ ਨੂੰ ਸਜ਼ਾ ਦਿੰਦੇ ਨੇ, ਗੁਸਤਾਖੀ ਮਾਫ।